ਕੀ ਕਹਿਣਾ ਚਾਹੋਗੇ ਜਿਹੜਾ ਆਪਣਾ ਆਜ਼ਾਦੀ ਦਿਹਾੜਾ ਮਨਾਇਆ?
ਅੱਜ ਦੀ ਜਿੱਦਾਂ 15 ਅਗਸਤ 2024 ਮਨਾਇਆ ਜਾਏਗਾ, ਸੋ ਉਹਦੀ ਰਿਹਰਸਲ ਸੀਗੀ ਬਠਿੰਡੇ ਦੇ ਵਿੱਚ। ਬਹੁਤ ਹੀ ਵਧੀਆ ਬੱਚਿਆਂ ਨੇ ਰੰਗਾਰੰਗ ਕਾਰਜਕ੍ਰਮ ਕੀਤਾ ਤੇ 15 ਤਰੀਕ ਨੂੰ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਮੁੱਖ ਮਹਿਮਾਨ ਹੋਣਗੇ। ਤੇ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਰਾਹੀਂ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਓ ਤੇ ਆਜ਼ਾਦੀ ਦਿਹਾੜੇ ਦਾ ਨਿੱਘ ਮਾਣੋ। ਧੰਨਵਾਦ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ 15 ਅਗਸਤ ਦੀ ਸੁਰੱਖਿਆ ਤੇ ਕਿਸ ਤਰ੍ਹਾਂ ਦੀ?
ਜੀ, 15 ਅਗਸਤ ਦਾ ਜਿਹੜਾ ਬਠਿੰਡਾ 'ਚ ਪ੍ਰੋਗਰਾਮ ਹੋਣਾ ਹੈ, ਜਿੱਥੇ ਸਾਡਾ ਮੇਨ ਡਿਸਟ੍ਰਿਕਟ ਦਾ ਪ੍ਰੋਗਰਾਮ ਹੈ, ਉਹਦੀ ਅੱਜ ਫੁੱਲ ਡਰੈਸ ਰਿਹਰਸਲ ਸੀਗੀ। ਉਹਦੇ 'ਚ ਸਾਡੇ ਏਡੀਜੀਪੀ ਬਠਿੰਡਾ ਰੇਂਜ ਵੀ ਸ਼ਾਮਲ ਹੋਏ ਆ ਔਰ ਡੀਸੀ ਬਠਿੰਡਾ ਔਰ ਸਾਡੀ ਸਾਰੀ ਟੀਮ ਜਿਨ੍ਹਾਂ ਦੀ ਵੀ ਇੱਥੇ ਡਿਊਟੀ ਲੱਗੀ ਹੈ ਔਰ ਸਿਵਲ ਦੇ ਪ੍ਰਸ਼ਾਸਨ ਦੇ, ਅਸੀਂ ਸਾਰਿਆਂ ਨੇ ਪੂਰੀ ਰਿਹਰਸਲ ਮਿੰਟ ਟੂ ਮਿੰਟ ਅੱਜ ਫੋਲੋ ਕੀਤੀ ਹੈ। ਤੇ ਹੁਣ ਅਸੀਂ ਆਪਣੀ ਜਿਹੜੀ ਇੰਟਰਨਲ ਮੀਟਿੰਗ ਆਫੀਸਰਸ ਨਾਲ ਕਰਾਂਗੇ ਔਰ ਸਾਡੀ ਜਿਨ੍ਹਾਂ ਦੀ ਵੀ ਬਾਈ ਨੇਮ ਡਿਊਟੀ ਸੀਗੀ ਜੀ, ਉਹ ਸਾਰੇ ਅੱਜ ਰਿਹਰਸਲ ਤੇ ਆਏ ਆ ਤੇ ਅਸੀਂ ਬਸ ਉਹਨਾਂ ਨੂੰ ਬਰੀਫ ਕਰਨਾ ਹੈ। ਔਰ ਸਾਡੀ ਇੱਥੇ ਜਿਹੜਾ ਸਾਡੇ ਡੀਐਸਪੀ ਹੈੱਡਕੁਆਰਟਰ ਹੈ, ਡੀਐਸਪੀ ਸੀਏਡਬਲਯੂ ਕਮ ਡੀਐਸਪੀ ਹੈੱਡਕੁਆਰਟਰ, ਉਹ ਪਰੇਡ ਕਮਾਂਡਰ ਬਣਨਗੇ ਤੇ ਅਸੀਂ ਇਹਨਾਂ ਦੀ ਜਿਹੜੀ ਪਰੇਡ ਹੈ ਉਹਦਾ ਵੀ ਨਿਰੀਖਣ ਕੀਤਾ ਹੈ। ਤੇ ਸਾਡੀ ਤਿੰਨ ਟੁਕੜੀਆਂ ਪੰਜਾਬ ਪੁਲਿਸ ਦੀ ਹੈਗੀਆਂ, ਬਾਕੀ ਜਿਹੜੇ ਬੱਚੇ ਵੀ ਹੈਗੇ ਔਰ ਐਨਸੀਸੀ ਕੈਡਿਟਸ ਵਗੈਰਾ। ਸੋ ਵਧੀਆ ਇਹਨਾਂ ਦੇ ਰਿਹਰਸਲਸ ਕੀਤੀਆਂ ਤੇ ਬੜਾ ਅੱਛਾ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਦੇਖਿਆ। ਔਰ ਜਿੱਥੇ ਤੱਕ ਕਿ ਸਾਡੀ ਸਿਕਿਉਰਿਟੀ ਦਾ ਐਂਗਲ ਹੈ ਜੀ, ਉਹ ਸਾਡਾ ਪੂਰੇ ਜ਼ਿਲ੍ਹੇ ਦੀ ਫੋਰਸ ਔਰ ਸਾਨੂੰ ਬਾਹਰੋਂ ਵੀ ਦੋ ਕੰਪਨੀਜ਼ ਲਾਅ ਐਂਡ ਆਰਡਰ ਵੱਲੋਂ ਮਿਲੀਆਂ, ਅਸੀਂ ਇਹਨਾਂ ਸਾਰਿਆਂ ਨੂੰ ਡਿਪਲੋਏ ਕਰਾਂਗੇ ਔਰ ਸਾਡੀ ਪੂਰੀ ਫੁੱਲ ਪ੍ਰੂਫ ਤਿਆਰੀ ਹੈ ਜੀ। ਅੱਜ ਔਰ ਕੱਲ੍ਹ ਵੀ ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ and we will ensure hassle free 15th August.
ਕੋਈ ਚੈਕਿੰਗ ਵੀ ਇਸ ਤਰ੍ਹਾਂ ਦੀ ਕੀਤੀ ਹੈਗੀ ਕੀਤੀ ਹੈ ਲਗਾਤਾਰ?
ਹਾਂਜੀ, ਚੈਕਿੰਗਸ ਚੱਲ ਵੀ ਰਹੀਆਂ ਜੀ, ਅੱਜ ਵੀ ਚੱਲਣਗੀਆਂ ਤੇ ਕੱਲ੍ਹ ਵੀ ਚੱਲਣਗੀਆਂ।
ਹੋਟਲਾਂ ਵਗੈਰਾ ਦੀ ਚੈਕਿੰਗ?
ਹਾਂਜੀ, ਪਹਿਲਾਂ ਵੀ ਕੀਤੀਆਂ ਤੇ ਅੱਗੇ ਵੀ ਅਸੀਂ ਜਾਰੀ ਰੱਖਾਂਗੇ।
ਕੀ ਕਹਿਣਾ ਚਾਹੋਗੇ ਜਿਹੜਾ ਆਪਣਾ ਆਜ਼ਾਦੀ ਦਿਹਾੜਾ ਮਨਾਇਆ?
ਅੱਜ ਦੀ ਜਿੱਦਾਂ 15 ਅਗਸਤ 2024 ਮਨਾਇਆ ਜਾਏਗਾ, ਸੋ ਉਹਦੀ ਰਿਹਰਸਲ ਸੀਗੀ ਬਠਿੰਡੇ ਦੇ ਵਿੱਚ। ਬਹੁਤ ਹੀ ਵਧੀਆ ਬੱਚਿਆਂ ਨੇ ਰੰਗਾਰੰਗ ਕਾਰਜਕ੍ਰਮ ਕੀਤਾ ਤੇ 15 ਤਰੀਕ ਨੂੰ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਮੁੱਖ ਮਹਿਮਾਨ ਹੋਣਗੇ। ਤੇ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਰਾਹੀਂ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਓ ਤੇ ਆਜ਼ਾਦੀ ਦਿਹਾੜੇ ਦਾ ਨਿੱਘ ਮਾਣੋ। ਧੰਨਵਾਦ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ 15 ਅਗਸਤ ਦੀ ਸੁਰੱਖਿਆ ਤੇ ਕਿਸ ਤਰ੍ਹਾਂ ਦੀ?
ਜੀ, 15 ਅਗਸਤ ਦਾ ਜਿਹੜਾ ਬਠਿੰਡਾ 'ਚ ਪ੍ਰੋਗਰਾਮ ਹੋਣਾ ਹੈ, ਜਿੱਥੇ ਸਾਡਾ ਮੇਨ ਡਿਸਟ੍ਰਿਕਟ ਦਾ ਪ੍ਰੋਗਰਾਮ ਹੈ, ਉਹਦੀ ਅੱਜ ਫੁੱਲ ਡਰੈਸ ਰਿਹਰਸਲ ਸੀਗੀ। ਉਹਦੇ 'ਚ ਸਾਡੇ ਏਡੀਜੀਪੀ ਬਠਿੰਡਾ ਰੇਂਜ ਵੀ ਸ਼ਾਮਲ ਹੋਏ ਆ ਔਰ ਡੀਸੀ ਬਠਿੰਡਾ ਔਰ ਸਾਡੀ ਸਾਰੀ ਟੀਮ ਜਿਨ੍ਹਾਂ ਦੀ ਵੀ ਇੱਥੇ ਡਿਊਟੀ ਲੱਗੀ ਹੈ ਔਰ ਸਿਵਲ ਦੇ ਪ੍ਰਸ਼ਾਸਨ ਦੇ, ਅਸੀਂ ਸਾਰਿਆਂ ਨੇ ਪੂਰੀ ਰਿਹਰਸਲ ਮਿੰਟ ਟੂ ਮਿੰਟ ਅੱਜ ਫੋਲੋ ਕੀਤੀ ਹੈ। ਤੇ ਹੁਣ ਅਸੀਂ ਆਪਣੀ ਜਿਹੜੀ ਇੰਟਰਨਲ ਮੀਟਿੰਗ ਆਫੀਸਰਸ ਨਾਲ ਕਰਾਂਗੇ ਔਰ ਸਾਡੀ ਜਿਨ੍ਹਾਂ ਦੀ ਵੀ ਬਾਈ ਨੇਮ ਡਿਊਟੀ ਸੀਗੀ ਜੀ, ਉਹ ਸਾਰੇ ਅੱਜ ਰਿਹਰਸਲ ਤੇ ਆਏ ਆ ਤੇ ਅਸੀਂ ਬਸ ਉਹਨਾਂ ਨੂੰ ਬਰੀਫ ਕਰਨਾ ਹੈ।
ਔਰ ਸਾਡੀ ਇੱਥੇ ਜਿਹੜਾ ਸਾਡੇ ਡੀਐਸਪੀ ਹੈੱਡਕੁਆਰਟਰ ਹੈ, ਡੀਐਸਪੀ ਸੀਏਡਬਲਯੂ ਕਮ ਡੀਐਸਪੀ ਹੈੱਡਕੁਆਰਟਰ, ਉਹ ਪਰੇਡ ਕਮਾਂਡਰ ਬਣਨਗੇ ਤੇ ਅਸੀਂ ਇਹਨਾਂ ਦੀ ਜਿਹੜੀ ਪਰੇਡ ਹੈ ਉਹਦਾ ਵੀ ਨਿਰੀਖਣ ਕੀਤਾ ਹੈ। ਤੇ ਸਾਡੀ ਤਿੰਨ ਟੁਕੜੀਆਂ ਪੰਜਾਬ ਪੁਲਿਸ ਦੀ ਹੈਗੀਆਂ, ਬਾਕੀ ਜਿਹੜੇ ਬੱਚੇ ਵੀ ਹੈਗੇ ਔਰ ਐਨਸੀਸੀ ਕੈਡਿਟਸ ਵਗੈਰਾ। ਸੋ ਵਧੀਆ ਇਹਨਾਂ ਦੇ ਰਿਹਰਸਲਸ ਕੀਤੀਆਂ ਤੇ ਬੜਾ ਅੱਛਾ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਦੇਖਿਆ। ਔਰ ਜਿੱਥੇ ਤੱਕ ਕਿ ਸਾਡੀ ਸਿਕਿਉਰਿਟੀ ਦਾ ਐਂਗਲ ਹੈ ਜੀ, ਉਹ ਸਾਡਾ ਪੂਰੇ ਜ਼ਿਲ੍ਹੇ ਦੀ ਫੋਰਸ ਔਰ ਸਾਨੂੰ ਬਾਹਰੋਂ ਵੀ ਦੋ ਕੰਪਨੀਜ਼ ਲਾਅ ਐਂਡ ਆਰਡਰ ਵੱਲੋਂ ਮਿਲੀਆਂ, ਅਸੀਂ ਇਹਨਾਂ ਸਾਰਿਆਂ ਨੂੰ ਡਿਪਲੋਏ ਕਰਾਂਗੇ ਔਰ ਸਾਡੀ ਪੂਰੀ ਫੁੱਲ ਪ੍ਰੂਫ ਤਿਆਰੀ ਹੈ ਜੀ। ਅੱਜ ਔਰ ਕੱਲ੍ਹ ਵੀ ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ and we will ensure hassle free 15th August.
ਕੋਈ ਚੈਕਿੰਗ ਵੀ ਇਸ ਤਰ੍ਹਾਂ ਦੀ ਕੀਤੀ ਹੈਗੀ ਕੀਤੀ ਹੈ ਲੱਗਦਾ?
ਹਾਂਜੀ, ਚੈਕਿੰਗਸ ਚੱਲ ਵੀ ਰਹੀਆਂ ਜੀ, ਅੱਜ ਵੀ ਚੱਲਣਗੀਆਂ ਤੇ ਕੱਲ੍ਹ ਵੀ ਚੱਲਣਗੀਆਂ।
ਕੋਈ ਹੋਟਲਾਂ ਵਗੈਰਾ ਦੀ ਚੈਕਿੰਗ?
ਹਾਂਜੀ, ਪਹਿਲਾਂ ਵੀ ਕੀਤੀਆਂ ਤੇ ਅੱਗੇ ਵੀ ਅਸੀਂ ਜਾਰੀ ਰੱਖਾਂਗੇ।
ਠੀਕ ਹੈ।